ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਜੇਬ ਲਗਾਉਣ ਦਾ ਸਭ ਤੋਂ ਆਸਾਨ ਤਰੀਕਾ ਦੱਸਾਂਗੇ ਕੁੜਤੀ ਤੇ। ਸਾਰਿਆਂ ਨਾਲੋਂ ਪਹਿਲਾਂ ਦੇਖੋ, ਆਪਾਂ ਜਿਵੇਂ ਕਮੀਜ਼ ਕਟਿੰਗ ਕਰਦੇ ਆਂਗੇ, ਉਸੇ ਤਰੀਕੇ ਨਾਲ ਜਿਹੜੇ ਨਿਸ਼ਾਨ ਆ ਲਗਾ ਲੈਣੇ ਨੇ। ਇਸ ਤੋਂ ਬਾਅਦ ਆਪਾਂ ਨੇ ਹਿੱਪ ਤੋਂ ਨਿਸ਼ਾਨ ਆ ਜਿਹੜਾ ਛੇ ਇੰਚ ਦੀ ਦੂਰੀ ਤੇ ਲਗਾ ਦੇਣਾ ਤੇ ਹਲਕੇ ਹੱਥ ਨਾਲ ਜੇਬ ਦੀ ਜਿਹੜੀ ਸ਼ੇਪ ਹੈਗੀ ਦੇ ਦੇਣੀ ਹੈ। ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਕੱਪੜਾ ਹੈਗਾ ਆਪਣਾ ਚਾਰ ਤਹਿਆਂ ਦੇ ਵਿੱਚ ਹੈਗਾ, ਮਤਲਬ ਫਰੰਟ ਤੇ ਬੈਕ ਪੀਸ ਦੋਨੋਂ ਇਕੱਠੇ ਨੇ ਆਪਣੇ। ਇਹ ਬਸ ਇਹਨਾਂ ਨਿਸ਼ਾਨਾਂ ਤੇ ਹੀ ਆਪਾਂ ਨੇ ਜਿਹੜੀ ਮਾਰਕਿੰਗ ਹੈਗੀ ਆਪਣੀ ਕਰ ਲੈਣੀ ਹੈਗੀ, ਜਿੱਥੇ ਇੱਥੇ ਆਪਣੇ ਮਾਰਕ ਕੀਤੇ ਹੋਏ ਹੈਗੇ, ਦੇਖ ਸਕਦੇ ਹੋ। ਸਾਰੀ ਸੇਮ ਬਸ ਕੁੜਤੀ ਉੱਦਾਂ ਹੀ ਕਟਿੰਗ ਹੁੰਦੀ ਹੈਗੀ ਜਿੱਦਾਂ ਸਿੰਪਲ ਕੁੜਤੀ ਜਿਹੜੀ ਆਪਣੀ ਕਟਿੰਗ ਹੁੰਦੀ ਹੈ। ਬਸ ਹਿੱਪ ਦੇ ਨਿਸ਼ਾਨ ਤੋਂ ਉੱਪਰ ਛੇ ਇੰਚ ਦੀ ਦੂਰੀ ਤੇ ਜਿਹੜੀ ਆਪਣੀ ਜੇਬ ਹੈਗੀ ਰੱਖੀ ਜਾਂਦੀ ਹੈ। ਜੇਬ ਛੇ ਇੰਚ ਦੀ ਦੂਰੀ, ਮਤਲਬ ਹੱਥ ਪਾਉਣ ਜੋਗਰੀ ਜਗ੍ਹਾ ਵੀ ਜਿਹੜੀ ਆਪਣੀ ਰੱਖੀ ਹੁੰਦੀ ਹੈਗੀ, ਇਸ ਗੱਲ ਦਾ ਧਿਆਨ ਰੱਖਣਾ ਬਸ। ਇਸ ਤੋਂ ਬਾਅਦ ਦੇਖੋ, ਆਪਣੇ ਨੋਰਮਲੀ ਜਿਵੇਂ ਆਪਾਂ ਕੁੜਤੀ ਸਟਿਚ ਕਰਦੇ ਹਾਂ, ਉਸੇ ਤਰੀਕੇ ਨਾਲ ਕੁੜਤੀ ਜਿਹੜੀ ਸਟਿਚ ਕਰ ਲੈਣੀ ਹੈ। ਅਤੇ ਜੇਬ ਆ ਜਿਹੜੀ ਬੈਕ ਤੇ ਦੇਖੋ, ਫਰੰਟ ਪਾਰਟ ਉੱਦਾਂ ਹੀ ਰਾਊਂਡ ਦੇ ਵਿੱਚ ਜਿਹੜੀ ਸਿਲਾਈ ਆ ਕਰ ਦੇਣੀ ਆ। ਬਸ ਜਿੱਥੋਂ ਓਪਨ ਸਾਈਡ ਆਪਣੀ ਵਿਚਾਲੋਂ ਹੱਥ ਪਾਉਣੇ ਹੈਗੇ ਆਪਾਂ, ਉੱਥੋਂ ਓਪਨ ਰੱਖਣੀ ਹੈਗੀ। ਉੱਪਰੋਂ ਦੇਖੋ, ਫਿਟਿੰਗ ਤੋਂ ਲੈ ਕੇ ਕਮਰ ਤੱਕ ਜਿਹੜੀ ਆਪਣੇ ਫਿਟਿੰਗ ਨਿਸ਼ਾਨੀ ਹੈਗੀ ਲਗਾ ਲੈਣੀ ਹੈ ਮਾਰਕਿੰਗ ਕਰਕੇ। ਇਹਦੇ ਉੱਪਰ ਆਪਾਂ ਸਿਲਾਈ ਲਗਾ ਲਾਂਗੇ ਆਪਣੇ ਨਾਪ ਦੇ ਹਿਸਾਬ ਨਾਲ, ਜਿੱਡੀ ਤੁਹਾਡੀ ਮਤਲਬ ਜਿੰਨੀ ਤੁਹਾਡੇ ਕਮੀਜ਼ ਦੀ ਫਿਟਿੰਗ ਆਉਂਦੀ ਆ, ਉਸ ਹਿਸਾਬ ਨਾਲ ਜਿਹੜੀ ਆਪਣੀ ਸਿਲਾਈ ਹੈਗੀ ਲਗਾ ਲੈਣੀ ਹੈ। ਨੀਚੇ ਤੋਂ ਦੇਖੋ, ਆਪਣੇ ਦੋ ਕੁ ਇੰਚ ਦਾ ਗੈਪ ਰੱਖਿਆ ਹਿੱਪ ਦਾ, ਵਿਚਾਲੇ ਜਿਹੜੀ ਕਮਰ ਕਮਰ ਤੇ ਇਹ ਜੇਬ ਹੈਗੀ ਜਿਹੜੀ ਲੱਗ ਜਾਂਦੀ ਹੈਗੀ। ਦੇਖ ਸਕਦੇ ਹੋ ਤੁਸੀਂ, ਬਹੁਤ ਫਿਨਿਸ਼ਿੰਗ ਨਾਲ ਜੇਬ ਲੱਗਦੀ ਹੈਗੀ। ਜੇ ਤੁਸੀਂ ਇਸ ਤਰ੍ਹਾਂ ਜੇਬ ਲਗਾਓਗੇ ਕਮੀਜ਼ ਦੇ ਉੱਪਰ, ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋਗੇ, ਬਹੁਤ ਵਧੀਆ ਜਿਹੜੀ ਆਪਣੀ ਜੇਬ ਬਣ ਕੇ ਰੈਡੀ ਹੋਊਗੀ।